ਟੈਂਪਰ ਵੀ ਬਣਿਆ ਜਿਹਾ ਪੁਲਿਸ ਬ੍ਰੇਕ ਆਖੜਦੇ ਨਾ ਬਾਕੀ ਹੋਰ ਬਾਅਦ ਚ ਆਲੂ ਮੀਨਾਂ ਦਾ ਮੁਸ਼ਕਲ ਕੀ ਸਾਨੂੰ ਪੁਲ ਦੀ ਮੁਸ਼ਕਲ ਹੈ ਹੋਰ ਕੀ ਹੈ ਸਰਕਾਰ ਕੀ ਦੇ ਆਦੀ ਪੁਲ ਦੇ ਦਿਆਦੇ ਸਰਕਾਰ ਸਾਨੂੰ ਸੱਤ ਪਿੰਡ ਨਾ ਕੀ ਗੱਲੇ ਦੀ ਜਿੰਨਤਾ ਨਹੀਂ ਬਸਦੀ ਸਭ ਕੁਝ ਬਸਤਿਆ ਤਾਂ ਸਭ ਕੁਝ ਰਹਦੇ ਬੱਚੇ ਰਹਦੇ ਆਹੀ ਰਹਨੇ ਇਧਰ ਸਭ ਕੁਝ ਰਹਨੇ ਇਧਰ ਕੀ ਹੈ ਸਾਨੂੰ ਦੇ ਦਿਆਦੇ ਸਰਕਾਰ ਇੱਕ ਪੁਲੀ ਮੰਗਾਨੇ ਨਾਹੀਂ ਤੁਹਾਡੇ ਕੋਲ ਆਹੀ ਹੋਰ ਕੁਝ ਨਹੀਂ ਮੰਗਾਨੇ ਸਾਨੂੰ ਪੁਲੀ ਪੱਕਾ ਚਾਹਦੇ ਆ ਸਾਡੀ ਮੰਗ ਹੈ ਹੋਈਏ ਪੁਲ ਦੀ ਜੇ ਲਾ ਵੋਟਾਂ ਲੈਣੀਆਂ ਹੋਣ ਫਿਰ ਵੋਟਾਂ ਲੈਣ ਪਾਰ ਆ ਜਾਂਦੇ ਸਾਨੂੰ ਵੋਟਾਂ ਦੇ ਫਿਰ ਸਾਡੇ ਪਿਆਰੀ ਪੈਣ ਦਾ ਫਰਕ ਨਹੀਂ ਕਰਦੇ ਸਰਕਾਰ ਤਹੜਾ ਇੰਨਾ ਨਹੀਂ ਸੋਚਿਆ ਸਾਨੂੰ ਪੁਲ ਬਣਾਈ ਦੇਣ ਉਹਨੇ ਫੱਟੇ ਨੇ ਫੱਟੇ ਟੁੱਟਦੇ ਨਾ ਕਿੱਦਾਂ ਲੰਘਣਾ ਪਾਰ ਆਹੇ ਦੱਸੋ ਤੁਸੀਂ ਫੱਟੇ ਟੁੱਟਦੇ ਕੋ ਫੱਟੇ ਰੋੜ ਗਏ ਦੇ ਉਹਦੇ ਜਿਹੜਾ ਰਾਤੀ ਪਾਣੀ ਆ ਫੱਟੇ ਰੋੜ ਗਏ ਮੁੜ ਕੇ ਫੇਰ ਫੱਟੇ ਵੀ ਨਹੀਂ ਸਾਨੂੰ ਕੋਈ ਚੱਜਦਾ ਇੱਧਰ ਆਏ ਬਰਾਨ ਪਰ ਗਏ ਦਵਾਈ ਲੈਣ ਇੱਧਰ ਕੋਈ ਹਸਪਤਾਲ ਵੀ ਨਹੀਂ ਜਿਹੜਾ ਸਾਨੂੰ ਦਵਾਈ ਮਿਲੂਗੀ ਸਾਨੂੰ ਕੋ ਪਾਰ ਜਾਣ ਪੈਂਦਾ ਦਵਾਈ ਲੈਣ ਵੀ ਔਰ ਸਾਨੂੰ ਸਾਡੀ ਕੋਈ ਮੰਗ ਨਹੀਂ ਆਹੇ ਸਿਰਫ ਇਹੋ ਮੰਗਣੇ ਸਾਨੂੰ ਪੁਲ ਪੱਕਾ ਚਾਹੁੰਦੇ ਆ ਔਰ ਆਹੀ ਕੋਈ ਨਹੀਂ ਹੋ ਕਹਿਨੀ ਸਰਕਾਰ ਨੂੰ ਤਾਂ ਫਿਰ ਸਰਕਾਰ ਜਲਾ ਸਾਡੇ ਕੋਲ ਆਈ ਬੋਟਾ ਲੈਣ ਤਾਂ ਫਿਰ ਕੋ ਬੋਟਾ ਅਸੀਂ ਚੰਗੀ ਤਰ੍ਹਾਂ ਦੇਵਾਂਗੇ ਇਹ ਥੋੜਾ ਬੇ ਨੀਂਹ ਦੇਵਾਂਗੇ ਦੇਵਾਂਗੇ ਚੰਗੀ ਤਰ੍ਹਾਂ ਫਿਰ ਹਾਰ ਪਾਈਗੇ ਨਾ ਤਾਂ ਫੇਰ ਹੀ ਕੱਲ੍ਹ ਨੇਣਾ ਹੈ ਔਰ ਰਾਦੇ ਫਟੇ ਰਾਦੇ ਰੁੜਦੇ ਫਟੇ ਤੇ ਦੇਖੋ ਤੁਸੀਂ ਆਪ ਖੁਦ ਦੇਖੋ ਰਾੜਦੇ ਰੁੜਦੇ ਨਾ ਫਟੇ ਹੁਣ ਕਿੱਥੋਂ ਜਾ ਕੇ ਫਟੇ ਲੈਂਦੇ ਨੇ ਉਹ ਮਰਾੜਿਓ ਜਾ ਕੇ ਫਟੇ ਲੈਂਦੇ ਤਾਰਾ ਗੜੋਂ ਤੇ ਫੇਰੇ ਲਗੇ ਫਟੇ ਪਾਣ ਮੇਰੇ ਨਾਲ ਮਾਨ ਸਾਹਿਬ ਪਿੰਡ ਬੰਮਚੇ ਕਰਾਂਗੇ ਜੀ ਅਸੀਂ ਹੁਣ ਬਰਾਮਪਰ ਸਾਡੀ ਰਹਿ ਐ ਸਾਹਿਬ ਜੀ ਇਹਨੇ ਦੁੱਖਾਂ ਦੇ ਕਾਰਨ ਸੀ ਜਿੱਥੋਂ ਪਾਰ ਜਗਾ ਲੈ ਕੇ ਮਕਾਨ ਬਣਾਇਆ ਕਮ ਸਕਾ ਬੱਚੇ ਪੜਾ ਸਕੀ ਇਹਦੇ ਤੁਸੀਂ ਹਾਲਾਤ ਦੇਖ ਲਓ ਜੀ ਛੋਟੀ ਬਸਾਤ ਹੋਣ ਕਾਰਨ ਅੱਜ ਕੀ ਹਾਲਾਤ ਨੇ ਨਾ ਇਥੋਂ ਗੱਡੀ ਕਿ ਛੱਡੇ ਤੇ ਮੋਟਰਸਾਈਕਲ ਨਹੀਂ ਜਾ ਰਹਾ ਜੇ ਬਜ਼ੁਰਗਾ ਉਹ ਵੈਸੇ ਇਹਨੂੰ ਪਾਰ ਨਹੀਂ ਕਰ ਸਕਦਾ ਜੀ ਉਹ ਚੜਾਈ ਨਹੀਂ ਚੜ ਸਕਦਾ ਜੀ ਇਸ ਟਾਈਮ ਤਸੋ ਲੋਕਾਂ ਦੀ ਜ਼ਿੰਦਗੀ ਕੀ ਹੈ ਜੀ ਇਹ ਸਾਡੇ ਵੇ ਸਰਕਾਰਾਂ ਨਾ ਆਈਆਂ ਸਰਕਾਰਾਂ ਨਹੀਂ ਮੰਨਦੇ ਜੀ ਇਹ ਜਿਹੜੀ ਸਰਕਾਰਾਂ ਸਾਡੇ ਵਰ ਕਈ ਆਈਆਂ ਕਈ ਗਈਆਂ ਨਹੀਂ ਕਿਸੇ ਨੇ ਸਾਡੀ ਸਾਰ ਨਹੀਂ ਲਈ ਅਜ ਤੱਕ ਲਈ ਜੀ ਇਹ ਲਾਕਾ ਸਾਡਾ ਉੱਚਾ ਉਸੇ ਪਿਛੜਿਆ ਜੀ ਇੰਡੀਆ ਨਾਲੋਂ ਜੀ ਅਸੀਂ ਤੇ ਸਮਝਦਾ ਜੀ ਨਾਲ ਪਾਕਿਸਤਾਨੀ ਚੰਗਾ ਜੀ ਜਦੋਂ ਪਾਣੀ ਆਏ ਤਾਂ ਅਸੀਂ ਨਾ ਇਧਰੋਂ ਆ ਸਕਦੇ ਅਗੇ ਤਾਰ ਹੈ ਜੀ ਆ ਪਾਣੀ ਨਾਲ ਰੋੜ ਕੇ ਤਾਰ ਚ ਪਾ ਵੀ ਜਾ ਸਕਦੇ ਪਾਸੇ ਚ ਜਾ ਸਕਦੇ ਜੀ ਉਹ ਵੀ ਰੋੜ ਕੇ ਜੀ ਐ ਆਰਜੀ ਤੌਰ ਤੇ ਪੁਲ ਬਣਿਆ ਜੀ ਇਹ ਵੀ ਨਹੀਂ ਚੰਗੀ ਤਰ੍ਹਾਂ ਬਣਾ ਸਕਦੇ ਜੀ ਵੱਡਾ ਤਾਂ ਕਿਤੇ ਰਹਿ ਗਿਆ ਜੀ ਇਹੀ ਥੋੜਾ ਚੰਗੀ ਹਾਲਾਤ ਚ ਬਣਾ ਦੇਣਾ ਤਾਂ ਚਾਹੀ ਆ ਜਾ ਸਕੀ ਸਾਡੇ ਗੰਨੇ ਦੇ ਪਰਚੀਆਂ ਲੋਕਾਂ ਦੇ ਕਿੰਜੇ ਨਹੀਂ ਆਈਆਂ ਨੇ ਜਿਹੜੇ ਗੰਨਾ ਨੂੰ ਹੁਣ ਨਹੀਂ ਪਾਰ ਕਰ ਸਕਦੇ ਕੀ ਕਰਨ ਜੀ ਉਹ ਕਿੰਨੇ ਦਿਨ ਲੰਘਣਗੇ ਪੁਲ 15 ਦਿਨ ਦੇ ਪੁਲ ਤਿਆਰ ਹੋਊਗਾ ਦਿਨਾਂ ਸਾਢਾ ਉੱਤੇ ਰਹਿ ਜਾਗੇ ਜੀ ਅਸੀਂ ਆਪਣੀ ਫਸਲ ਵੀ ਨਹੀਂ ਦੇ ਸਕਦੇ ਜੀ ਆਗੇ ਇਹ ਤਾਂ ਹੁੰਦਾ ਹੀ ਹੈ ਦੇਖੋ ਤੁਹਾਡੇ ਸਾਹਮਣੇ ਛੋਟੀ ਪ੍ਰੇਸ਼ਾਨਾ ਹੋਗਾ ਜੀ ਇਹ ਤਾਂ ਵੱਡੀ ਆ ਕਿ ਤਾਂ ਫਿਰ ਕੀ ਹੋਊਗਾ ਜੀ ਸਾਹੀ ਬਹੁਤ ਇਹ ਇਲਾਕਾ ਸਾਡਾ ਬਹੁਤ ਪਰੇਸ਼ਾਨ ਹੈ ਜੀ ਬਹੁਤ ਮੰਗਾ ਕੀਤੇ ਨੇ ਪ੍ਰੇਸ ਸਕਾਰ ਕੋਈ ਵੀ ਨਹੀਂ ਸੁਣਦੀ ਜੀ ਮੈਂ ਨਸੀਬ ਸਿੰਘ ਐਕਸ ਮੈਨ ਸੀਆਰਪੀ ਵੀ ਇਨਸਪੈਕਟਰ ਤੋਂ ਪੈਨਸ਼ਨ ਆਇਆ ਮੇਰਾ ਨਾਮ ਨਸੀਬ ਸਿੰਘ ਹੈ ਸਾਡੇ ਇਲਾਕੇ ਦੇ ਸੱਤ ਪਿੰਡ ਹੈ ਜੀ ਪਾਰਲੇ ਪਾਸੇ ਇੱਥੇ ਹਰ ਪਾਰਟੀ ਜੋ ਪਾਰਟੀ ਆਮ ਆਦਮੀ ਪਾਰਟੀ ਨੇ ਕਿਹਾ ਸੀ ਸੀ ਪੁਲ ਬਣਾਵਾਂਗੇ ਕਾਂਗਰਸ ਨੇ ਵੀ ਕਿਹਾ ਸੀ ਪੁਲ ਬਣਾਵਾਂਗੇ ਭਾਜਪਾ ਵੀ ਕਹਿੰਦੀ ਸੀ ਅਸੀਂ ਪੁਲ ਬਣਾਵਾਂਗੇ ਲੇਕਿਨ ਬਣਾਇਆ ਕਿਸੇ ਨੇ ਨਹੀਂ ਅਜੇ ਤੱਕ ਸਾਰੇ ਜਦੋਂ ਵਾਅਦਾ ਕਰਨ ਆਉਂਦੇ ਆ ਉਦੋਂ ਵੋਟਾਂ ਮੰਗਦੇ ਉਦੋਂ ਕਹਿੰਦੇ ਸੀ ਕਰਾਂਗੇ ਇਸੇ ਕਰਕੇ ਸਾਡੇ ਇਸ ਇਲਾਕੇ ਨੇ ਇਸ ਵਾਰ ਵੋਟਾਂ ਦਾ ਬਾਈਕਾਟ ਕੀਤਾ ਸੀ ਲੇਕਿਨ ਫਿਰ ਵੀ ਕੋਈ ਸੁਣਵਾਈ ਨਹੀਂ ਹੋ ਰਹੀ ਅਜੇ ਤੱਕ ਅੱਜ ਇਹ ਮੁਸ਼ਕਲ ਹੈ ਕਿ ਸਾਨੂੰ ਆਣਾ ਜਾਣਾ ਵੀ ਬਹੁਤ ਜ਼ਿਆਦਾ ਮੁਸ਼ਕਲ ਹੋ ਰਿਹਾ ਪਾਣੀ ਥੋੜਾ ਜਿਹਾ ਦਰਿਆ ਦੇ ਵਿੱਚ ਆਇਆ ਉਹਦੇ ਕਰਕੇ ਹੀ ਇਹ ਪੁਲ ਟੁੱਟਿਆ ਗੂਰ ਸਾਡਾ ਆਣਾ ਜਾਣਾ ਮੁਸ਼ਕਿਲ ਹੈ ਤੁਹਾਡੇ ਸਾਹਮਣੇ ਅਸੀਂ ਪੈਦਲ ਨਹੀਂ ਲੰਘ ਸਕਦੇ ਇੱਥੋਂ ਇੱਕ ਫੱਟਾ ਰੱਖ ਕੇ ਉੱਪਰ ਦੀ ਮੋਟਰਸਾਈਕਲ ਲੰਘਾਣਾ ਹੁੰਦਾ ਏ ਦੇਖ ਹੀ ਲੈਣਾ ਮੇਰਾ ਨਾਮ ਕਾਰ ਸਿੰਘ ਹੈ ਮੇਰਾ ਪਿੰਡ ਰਾਜਪੁਰ ਚੇਬਾ ਮੁਸ਼ਕਲਾਂ ਨਾਲ ਭਾਜੀ ਬਹੁਤ ਸਾਹਮਣਾ ਕਰਨਾ ਪੈਂਦਾ ਏ ਬੇੜੀ ਬਿਲਕੁਲ ਬੰਦਾ ਤੇ ਆਵਾਜਾਈ ਬਿਲਕੁਲ ਠਾਪਾ ਆ ਜਾ ਕੇ ਪੈਦਲ ਨੰਗਣ ੜੇ ਆ ਲੋਕ ਜਾਂ ਮੋਟਰਸਾਈਕਲ ਦੇ ਮਾੜਾ ਮੋਟਾ ਫੱਟੇ ਲਾ ਕੇ ਨੰਗਣ ੜੇ ਆ ਉਸ ਤਰ੍ਹਾਂ ਜਿਦਾਂ ਪਹਿਲਾਂ ਚੱਲਣ ੜੇ ਪੁਲ ਉਦਾਂ ਨਹੀਂ ਚੱਲਣ ੜਾ ਰੈਂਪ ਰੋਡ ਝੁਕਿਆ ਬਿਲਕੁਲ ਸੱਤ ਪਿੰਡ ਭ ਤੇ ਸੱਤ ਅੱਠ ਪਿੰਡ ਆ ਜਿਹੜੇ ਬਿਲਕੁਲ ਵੀ ਦਰਿਆ ਤੋਂ ਇਧਰ ਹੀ ਰਹਿੰਦੇ ਨੇ ਪਰਲੀ ਸਾਈਡ ਤੇ ਨਾਲ ਬਾਰਡਰ ਲੱਗਦਾ ਆਪਣੇ ਬਾਕੀ ਦਰਿਆ ਦਾ ਪੋਲ ਵੱਜਦਾ ਆ ਟੈਂਪਰੇਰੀ 6-7 ਮਹੀਨੇ ਵਾਸਤੇ ਤੇ ਉਸ ਤੋਂ ਬਾਅਦ ਫਿਰ ਵੇੜੀ ਚੱਲਦੀ ਹੈ ਸੇਲ ਸੂਤ ਆ ਬਾਜੀ ਇਦਾਂ ਹੀ ਆ ਕੋਈ ਡਾਕਟਰ ਆਂਦੇ ਕਿਤੇ ਕਿਤੇ ਡਿਸਪੈਂਸਰੀ ਹੈਗੀ ਟੈਂਪਰੇਰੀ ਕੋ 4-5 ਮਹੀਨੇ ਬਾਅਦ ਫੇਰਾ ਮਾਰ ਜਾਂਦੇ ਆ ਰਿਕਾਰਡ ਤੇ ਵਿੱਚ ਤੇ ਵੈਸੇ ਹਫਤਾ ਹੀ ਚੱਲਦਾ ਆ ਨਾ రికార్డ్ ਦੇ ਵਿੱਚ ਬਿਲਕੁਲ ਸਰਕਾਰੀ ਰਿਕਾਰਡ ਦੇ ਵਿੱਚ ਸ਼ੋਅ ਕਰੀ ਜਾਂਦੇ ਆ ਉਦਾਂ ਡਾਕਟਰ ਜਿਹੜੇ 3-4 ਮਹੀਨੇ ਵਾਦੀ ਜਾਂਦੇ ਆ ਆਸਦਾ ਜੀ ਇਸੇ ਤਰ੍ਹਾਂ ਇੰਜ ਨਜ਼ਰ ਕੰਮ ਸਟਾਰਟ ਹੀ ਨਹੀਂ ਹੁੰਦਾ ਨਜ਼ਰ ਕੀ ਆਸ ਹੈ 5-6 ਸਾਲ ਤੇ ਹੋ ਚੁੱਕਿਆ 2018 ਤੋਂ ਲੈ ਕੇ ਹਲੇ ਤੱਕ ਲਾਰੀ ਲਾਂਦੇ ਆਂਡ ਮਨਜ਼ੂਰ ਹੋਏ ਨੂੰ ਪੁਲ ਕਾਫੀ ਟਾਈਮ ਹੋ ਗਿਆ ਪਰ ਹਲੇ ਤੱਕ ਤੇ ਕੋਈ ਕੰਮ ਚੱਲਦਾ ਲੱਭਦਾ ਹੀ ਨਹੀਂ ਇਹ ਤੇ ਕੀ ਦੱਸਾਂ ਦੇਖ ਮੰਗ ਕਰਨਾ ਹੈ ਪੱਕਾ ਪੁਲ ਜਲਦੀ ਜਲਦੀ ਕੰਮ ਸ਼ੁਰੂ ਕੀਤਾ ਜਾਏ ਉਹਦਾ ਥੋੜਾ ਬੋੜਾ ਹੌਸਲਾ ਹੋਏ ਲੋਕਾਂ ਨੂੰ ਵੀ ਕੰਮ ਚੱਲੂ